ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਸੰਨਿਆਸੀ ਸਾਧਾਂ ਦੀ ਕੁੜੀ ਆਈ ਆ ਜੀ। ਸੰਨਿਆਸੀ ਸਾਧ ਹੁੰਦੇ ਨੇ ਜਿਹੜੇ, ਤੇ ਉਹਨਾਂ ਨੂੰ ਮੁੰਡਾ ਫੌਜੀ ਚਾਹੀਦਾ ਜੀ। ਜੇ ਫੌਜੀ ਨਾ ਹੋਇਆ ਤਾਂ ਇੱਧਰ ਹੀ ਕੋਈ ਮੁਲਾਜ਼ਮ ਹੋਵੇ ਮੁੰਡਾ। ਜ਼ਮੀਨ ਜਮੂਨ ਦਾ ਜ਼ਿਆਦਾ ਰੌਲਾ ਹੈ ਨਹੀਂ, ਬਸ ਮੁੰਡਾ ਮੁਲਾਜ਼ਮ ਹੋਵੇ, ਚਾਹੇ ਮੁੰਡਾ ਫੌਜੀ ਹੋਵੇ ਜਾਂ ਫਿਰ ਇੱਥੇ ਹੋਵੇ, ਡਾਕਟਰੀ ਲਾਈਨ ਦੇ ਵਿੱਚ, ਪੁਲਿਸ ਲਾਈਨ ਦੇ ਵਿੱਚ ਹੋਵੇ, ਤੇ ਆਪਾਂ ਨੂੰ ਇਦਾਂ ਦਾ ਮੁੰਡਾ ਚਾਹੀਦਾ ਜੀ। ਪਰ ਪਰਿਵਾਰ ਵਿਆਹ ਵਧੀਆ ਕਰਦਾ, ਮੰਗ ਡਿਮਾਂਡ ਨਹੀਂ ਦਿੰਦਾ ਪਰਿਵਾਰ, ਤੇ ਜ਼ਮੀਨ ਜਮੂਨ ਦਾ ਕੋਈ ਰੌਲਾ ਨਹੀਂ ਹੈਗਾ ਜੀ। ਕੁੜੀ ਹੈਗੀ ਹੈ ਇੱਧਰ ਸੰਗਰੂਰ ਏਰੀਏ ਚੋਂ। ਆਪਾਂ ਨੂੰ ਏਰੀਆ ਸੰਗਰੂਰ, ਧੂਰੀ, ਮਲੇਰਕੋਟਲਾ, ਪਟਿਆਲਾ, ਭਵਾਨੀਗੜ੍ਹ ਤੇ ਪਾਤੜਾਂ, ਦਿੜਬਾ, ਇੱਥੇ ਤੱਕ ਜਾਣਗੇ। ਇਧਰੋਂ ਬਰਨਾਲਾ, ਬਰਨਾਲਾ, ਪੱਖੋ ਕੈਂਚੀਆਂ ਤੱਕ ਚਲੇ ਜਾਣਗੇ ਜੀ। ਆਪਾਂ ਨੂੰ ਮੁੰਡਾ ਸੰਨਿਆਸੀ ਸਾਧਾਂ ਦਾ ਹੋਵੇ, ਚਾਹੇ ਜੱਟਾਂ ਦਾ ਹੋਵੇ, ਜ਼ਮੀਨ ਦਾ ਕੋਈ ਰੌਲਾ ਨਹੀਂ ਹੈਗਾ। ਵੀਡੀਓ ਨੂੰ ਕਰ ਦੇ ਦੱਬ ਕੇ ਸ਼ੇਅਰ ਤੇ ਕੁੜੀ ਦੀ ITI ਕਰੀ ਹੋਈ ਆ 12ਵੀਂ ਤੋਂ ਬਾਅਦ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਜੀ ਧਾਣਖਿਆਂ ਦੀ ਕੁੜੀ ਆਈ ਹੈ। ਧਾਣਖਿਆਂ ਦੀ ਕਾਸਟ ਵਗੈਰਾ ਮੈਨੂੰ ਵੀ ਨਹੀਂ ਪਤਾ ਵੀ ਧਾਣਕੇ ਹੁੰਦੇ ਕੀ ਨੇ। ਤੇ ਧਾਣਕਿਆਂ ਦੀ ਕੁੜੀ ਆਈ ਹੈ ਜੀ, ਪੰਜਾਬੀ ਬੋਲਦੇ ਨੇ, ਪੰਜਾਬੀ ਧਾਣਕੇ ਨੇ। ਤੇ ਆਪਾਂ ਨੂੰ ਉਹਦੇ ਲਈ ਇੱਕ ਚਾਹੀਦਾ ਵਧੀਆ ਲੜਕਾ। ਜ਼ਮੀਨ ਜਮੂਨ ਦਾ ਕੋਈ ਰੌਲਾ ਨਹੀਂ ਹੈਗਾ ਤੇ ਮੁੰਡਾ ਵਧੀਆ ਕੰਮਕਾਰ ਕਰਦਾ ਹੋਵੇ ਤੇ ਪੂਰਾ ਜ਼ਿੰਮੇਵਾਰੀ ਵਾਲਾ ਪਰਿਵਾਰ ਹੈ ਜੀ। ਆਪਣੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਕੋਈ ਮੁੰਡਾ ਵਧੀਆ ਕਾਰੋਬਾਰ ਹੋਵੇ ਬਸ, ਜ਼ਮੀਨ ਜਮੂਨ ਦਾ ਕੋਈ ਚੱਕਰ ਨਹੀਂ, ਚਾਹੇ ਕਿੱਲਾ ਵੀ ਵਾਹਣ ਦਾ ਨਾ ਹੋਵੇ, ਪਰ ਵਧੀਆ ਜਿਵੇਂ ਦਿਹਾੜੀ ਦੱਪਾ ਕਰਦੇ ਹੁੰਦੇ ਨੇ ਮੁੰਡੇ, ਜਾਂ ਕੋਈ ਚਾਹੇ ਆਪਦਾ ਕੰਮ ਕਰਦਾ ਹੋਵੇ ਵਧੀਆ। ਦਿਹਾੜੀ ਵੀ ਹੁਣ ਤਾਂ 700 ਨੂੰ ਪਹੁੰਚੀ ਪਈ ਹੈ, ਦਿਹਾੜੀ ਵੀ ਕਰਦਾ ਹੋਊ ਤਾਂ ਵਧੀਆ ਗੱਲ ਹੈ। ਤੇ ਮਿਸਤਰੀ ਵਾਲੀ ਦਿਹਾੜੀ ਹੁਣ ਪਹੁੰਚ ਗਈ 700 ਤੱਕ, ਅਗਲਾ ਕਹਿੰਦਾ ਵੀ 21,000 ਰੁਪਏ ਦਾ ਮਹੀਨੇ ਦਾ ਕਮਾਈ ਲਊਗਾ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੇ ਇਦਾਂ ਦੀ ਲੜਕੀ ਪਹਿਲੀ ਵਾਰ ਆਈ ਹੈ ਸਾਡੇ ਕੋਲ ਜਿਨ੍ਹਾਂ ਨੂੰ ਕੋਈ ਜ਼ਮੀਨ ਦਾ ਚੱਕਰ ਨਹੀਂ ਹੈਗਾ। ਤਾਂ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਕੁੜੀ ਹੈਗੀ 25 ਸਾਲ ਦੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ। ਮੁੰਡਾ ਆਪਾਂ ਨੂੰ 8 ਤੋਂ 10 ਕਿੱਲਿਆਂ ਦੇ ਵਿੱਚ, 5'7", 5'6", 5'8", ਇੰਨੀ ਹਾਈਟ ਤੋਂ ਜ਼ਿਆਦਾ ਨਾ ਹੋਵੇ ਤੇ ਮੁੰਡਾ ਖੇਤੀ ਕਰਦਾ ਹੋਵੇ, ਚੱਲੂਗਾ। ਕੁੜੀ ਵੀ ਘਰੇਲੂ ਹੀ ਹੈ ਜੀ, 12 ਕੁ ਪੜ੍ਹੀ ਹੋਈ ਆ, ITI ਕਰੀ ਹੋਈ ਆ ਕੁੜੀ ਦੀ। ਦੋ ਭੈਣਾਂ, ਇੱਕ ਭਰਾ। ਕੁੜੀ ਇੱਧਰਲੀ ਹੋਈ ਹੈ ਜੀ, ਕੁੜੀ ਹੈਗੀ ਮਲੇਰਕੋਟਲੇ ਏਰੀਏ ਦੀ। ਆਪਾਂ ਨੂੰ ਮੁੰਡਾ ਵੀ ਇੱਥੇ ਨੇੜੇ ਤੇੜੇ ਚਾਹੀਦਾ, ਲੁਧਿਆਣੇ ਏਰੀਏ ਤੱਕ ਆਉਂਦੇ ਨੇ ਜੀ। ਆਪਾਂ ਨੂੰ ਮੁੰਡਾ ਵਧੀਆ ਚਾਹੀਦਾ, ਘਰੇਲੂ ਚਾਹੀਦਾ, ਖੇਤੀਬਾੜੀ ਕਰਦਾ ਹੋਵੇ ਤੇ 8-10 ਕਿੱਲੇ ਜ਼ਮੀਨ ਦੇ ਹੋਣ। ਵਿਆਹ ਤੇ ਵਿਆਹ ਪਰਿਵਾਰ ਵਧੀਆ ਕਰਦਾ ਹੈ, ਠੀਕ ਹੈ, ਹਿਸਾਬ ਜੇ ਨਾਲ ਮੰਗ ਡਿਮਾਂਡ ਨਾ ਹੋਵੇ, ਵਿਆਹ ਪਰਿਵਾਰ ਪੂਰਾ ਵਧੀਆ ਕਰੂਗਾ ਜੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਆਪਾਂ ਨੂੰ ਜੱਟਾਂ ਦਾ ਲੜਕਾ ਹੀ ਚਾਹੀਦਾ ਜੀ, ਹੋਰ ਕਾਸਟ ਵਾਲੇ ਸੰਪਰਕ ਨਾ ਕਰਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਸੁਨਿਆਰਿਆਂ ਦੀ ਲੜਕੀ ਦਾ ਰਿਸ਼ਤਾ ਆਇਆ ਜੀ। ਡਿਵੋਰਸ ਹੋਇਆ ਹੋਇਆ ਹੈ, 26 ਕੁ ਸਾਲ ਉਮਰ ਹੈ ਤੇ ਭੈਣ ਲੁਧਿਆਣੇ ਤੋਂ ਹੈ। ਆਪਾਂ ਨੂੰ ਮੁੰਡਾ ਵੀ ਲੁਧਿਆਣੇ ਏਰੀਏ ਦੇ ਵਿੱਚ ਹੀ ਚਾਹੀਦਾ ਜੀ, ਹੋਵੇ ਵੀ ਸੁਨਿਆਰਾਂ ਦਾ, ਖੱਤਰੀਆਂ ਦਾ, ਰੋੜਿਆਂ ਦਾ। ਇਹ ਤਿੰਨ ਕਾਸਟਾਂ ਚੱਲ ਜਾਣਗੀਆਂ। ਜੱਟ ਜ਼ਿਮੀਂਦਾਰਾਂ ਦੇ ਇਹਨਾਂ ਨੇ ਨਹੀਂ ਕਰਨਾ ਜੀ, ਆਪਦੀ ਬਸ ਖੱਤਰੀ, ਰੋੜੇ ਤੇ ਸੁਨਿਆਰੇ, ਇਹ ਕਾਸਟ ਦੇ ਵਿੱਚ ਹੀ ਕਰਦੇ ਨੇ, ਠੀਕ ਹੈ। ਕੁੜੀ ਸੁਨਿਆਰਿਆਂ ਦੀ ਹੈ ਤੇ ਇੱਕ ਕੁੜੀ ਆਪਣੇ ਕੋਲੇ ਹੋਰ ਹੈ, ਇਸੇ ਕੁੜੀ ਦੀ ਛੋਟੀ ਭੈਣ, ਉਹ ਸੁਨਿਆਰਿਆਂ ਦੀ ਕਰਨਾ ਪਸੰਦ ਕਰਦੇ ਨੇ। ਉਹਨਾਂ ਨੂੰ ਵੀ ਚਲੋ ਵੀ ਕੁਆਰਾ ਹੋਵੇ ਮੁੰਡਾ, ਜਿਹੜਾ ਵੱਡੀ ਨੂੰ ਹੈ ਉਹ ਤਾਂ ਚਾਹੇ ਡਿਵੋਰਸੀ ਹੋਵੇ, ਤੇ ਛੋਟੀ ਕੁੜੀ ਨੂੰ ਆਪਾਂ ਨੂੰ ਮੁੰਡਾ ਕੁਆਰਾ ਚਾਹੀਦਾ। ਉਮਰ 20 ਸਾਲ ਹੈ ਕੁੜੀ ਦੀ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ। ਥੋੜ੍ਹੀ ਜਿਹੀ ਤੁਹਾਨੂੰ ਆਦਤ ਹੈ ਵੀ ਚੱਕਵੀਂ ਜਿਹੀ ਗੱਲ ਕਰਨ ਦੀ। ਤੇ ਭੈਣ ਨੂੰ ਮਤਲਬ ਹੈਂਡੀਕੈਪਟ ਹੈ ਭੈਣ ਪੈਰਾਂ ਤੋਂ, ਮਤਲਬ ਇੱਕ ਪੈਰ ਤੋਂ ਹੈਂਡੀਕੈਪਟ ਹੈ, ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ। 10 ਕਿੱਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਤਕੜੇ ਘਰੋਂ ਹੈ ਤੇ ਮੁੰਡਾ ਚਾਹੇ ਦਹਾਜੂ ਹੋਵੇ, ਬੱਚਾ ਨਾ ਹੋਵੇ, ਉਹ ਵੀ ਚੱਲ ਜੂਗਾ। ਤੇ ਭੈਣ ਦੀ ਉਮਰ ਹੈਗੀ ਹੈ 26-27 ਸਾਲ ਹੈ। ਮੁੰਡਾ ਜ਼ਿਆਦਾ ਵੱਡਾ ਨਹੀਂ ਚਾਹੀਦਾ, 30 ਕੁ ਸਾਲ ਤੱਕ ਚੱਲ ਜੂ। ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ 10 ਕਿੱਲਿਆਂ 'ਚ ਮੁੰਡਾ ਜਿਹੜੇ ਮਰਜ਼ੀ ਏਰੀਏ 'ਚ ਹੋਵੇ, 10 ਕਿੱਲਿਆਂ 'ਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੁੰਡਾ ਚਾਹੇ ਪਹਿਲਾਂ ਸੁੱਟ ਸਟਾ ਵੀ ਹੋਇਆ ਹੋਵੇ, ਜ਼ਿਆਦਾ ਪੈਰ ਨਹੀਂ ਦੱਬਦੀ ਹੈਗੀ, ਥੋੜ੍ਹਾ ਘਣਾ ਹੀ ਬਸ, ਪਤਾ ਜਿਹਾ ਨਹੀਂ ਲੱਗਦਾ ਹੈਗਾ ਇੰਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੋਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ। ਮੁੰਡਾ ਵੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦਾ ਹੀ ਚਾਹੀਦਾ ਤੇ ਕੁੜੀ ਦੀ ਉਮਰ ਹੈਗੀ ਹੈ 22 ਸਾਲ ਤੇ ਭੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਬੀਏ ਕਰੀ ਹੋਈ ਹੈ ਮੈਨੂੰ ਲੱਗਦਾ, ਬਾਕੀ ਡਾਟੇ 'ਚ ਪਤਾ ਲੱਗੂ ਦੇਖ ਕੇ। ਬੀਏ ਕਰੀ ਹੋਈ ਹੈ। ਮੁੰਡਾ ਵੀ ਜ਼ਿਆਦਾ ਪੜ੍ਹਿਆ ਹੋਇਆ ਚਾਹੀਦਾ ਜੀ। ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ, ਕੋਈ ਵੀ ਮੁਲਾਜ਼ਮ ਲੱਗਿਆ ਹੋਵੇ, ਭੈਣ ਹੋਣੀ ਰਿਸ਼ਤਾ ਕਰ ਦੇਣਗੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਸੈਣੀ ਸਿੱਖਾਂ ਦਾ ਮੁੰਡਾ ਜੀ। 45 ਕੁ ਸਾਲ ਉਮਰ ਹੈ ਵੀਰ ਦੀ। ਆਪਾਂ ਨੂੰ ਕੁੜੀ ਦੋ ਕਾਸਟਾਂ ਛੱਡ ਕੇ ਜਿਹੜੀ ਮਰਜ਼ੀ ਚੱਲੂਗੀ ਜੀ। ਤੇ ਵੀਰ ਉੱਥੇ ਟਰਾਲਾ ਚਲਾਉਂਦਾ ਇੰਗਲੈਂਡ ਦੇ ਵਿੱਚ, ਪੱਕਾ ਤੇ ਵਧੀਆ ਜ਼ਮੀਨ ਜਾਇਦਾਦ ਵੀ ਹੈਗੀ ਆ, ਪਲਾਟ ਵਗੈਰਾ ਹੈਗੇ ਨੇ ਵੀਰ ਕੋਲੇ ਤੇ ਡਿਵੋਰਸੀ ਹੈ ਵੀਰ। ਆਪਾਂ ਨੂੰ ਕੁੜੀ ਵੀ ਡਿਵੋਰਸੀ ਚਾਹੀਦੀ ਹੈ ਜੀ। ਵੀਰ ਕੋਲੇ ਮੁੰਡੇ ਨੇ ਦੋ, ਆਪਦੇ ਪੈਰਾਂ ਸਿਰ ਨੇ ਤੇ ਆਪਾਂ ਨੂੰ ਉਹ ਵੀਰ ਵਾਸਤੇ ਲੜਕੀ ਚਾਹੀਦੀ ਹੈ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ। ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ। ਕੁੜੀ ਦੀ ਉਮਰ ਹੈਗੀ ਹੈ 33 ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੋਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ। ਮੁੰਡਾ ਵੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦਾ ਹੀ ਚਾਹੀਦਾ ਹੈ ਤੇ ਕੁੜੀ ਦੀ ਉਮਰ ਹੈਗੀ ਹੈ 22 ਸਾਲ ਤੇ ਭੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਬੀਏ ਕਰੀ ਹੋਈ ਹੈ ਮੈਨੂੰ ਲੱਗਦਾ ਹੈ, ਬਾਕੀ ਡਾਟੇ 'ਚ ਪਤਾ ਲੱਗੂ ਦੇਖ ਕੇ। ਬੀਏ ਕਰੀ ਹੋਈ ਹੈ। ਮੁੰਡਾ ਵੀ ਜ਼ਿਆਦਾ ਪੜ੍ਹਿਆ ਹੋਇਆ ਚਾਹੀਦਾ ਜੀ। ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ, ਕੋਈ ਵੀ ਮੁਲਾਜ਼ਮ ਲੱਗਿਆ ਹੋਵੇ, ਭੈਣ ਹੋਣੀ ਰਿਸ਼ਤਾ ਕਰ ਦੇਣਗੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ। ਥੋੜ੍ਹੀ ਜਿਹੀ ਤੁਹਾਨੂੰ ਆਦਤ ਆ ਵੀ ਚੱਕਵੀਂ ਜਿਹੀ ਗੱਲ ਕਰਨ ਦੀ। ਤੇ ਭੈਣ ਨੂੰ ਮਤਲਬ ਹੈਂਡੀਕੈਪਟ ਹੈ ਭੈਣ ਪੈਰਾਂ ਤੋਂ, ਮਤਲਬ ਇੱਕ ਪੈਰ ਤੋਂ ਹੈਂਡੀਕੈਪਟ ਹੈ, ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ। 10 ਕਿੱਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਤਕੜੇ ਘਰੋਂ ਹੈ ਤੇ ਮੁੰਡਾ ਚਾਹੇ ਦਹਾਜੂ ਹੋਵੇ, ਬੱਚਾ ਨਾ ਹੋਵੇ, ਉਹ ਵੀ ਚੱਲ ਜੂਗਾ। ਤੇ ਭੈਣ ਦੀ ਉਮਰ ਹੈਗੀ ਹੈ 26-27 ਸਾਲ ਹੈ। ਮੁੰਡਾ ਜ਼ਿਆਦਾ ਵੱਡਾ ਨਹੀਂ ਚਾਹੀਦਾ, 30 ਕੁ ਸਾਲ ਤੱਕ ਚੱਲ ਜੂ। ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ 10 ਕਿੱਲਿਆਂ 'ਚ ਮੁੰਡਾ ਜਿਹੜੇ ਮਰਜ਼ੀ ਏਰੀਏ 'ਚ ਹੋਵੇ, 10 ਕਿੱਲਿਆਂ 'ਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੁੰਡਾ ਚਾਹੇ ਪਹਿਲਾਂ ਸੁੱਟ ਸਟਾ ਵੀ ਹੋਇਆ ਹੋਵੇ, ਜ਼ਿਆਦਾ ਪੈਰ ਨਹੀਂ ਦੱਬਦੀ ਹੈਗੀ, ਥੋੜ੍ਹਾ ਘਣਾ ਹੀ ਬਸ, ਪਤਾ ਜਿਹਾ ਨਹੀਂ ਲੱਗਦਾ ਹੈਗਾ ਇੰਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ 96 ਦੀ ਬੋਰਨ ਗੁੱਡੀ ਇੱਕ ਹੋਰ, ਕੈਨੇਡਾ ਦੀ ਪੀਆਰ ਤੇ ਭੈਣ ਉੱਥੇ ਇੰਸਪੈਕਟਰ ਹੈ ਜੀ। ਤੇ ਮੁੰਡਾ ਚਾਹੀਦਾ ਆਪਾਂ ਨੂੰ 15 ਤੋਂ 20 ਕਿੱਲਿਆਂ ਦੇ ਵਿੱਚ ਵਿੱਚ ਤੇ ਮੁੰਡਾ ਵਿਆਹ ਆਪਦਾ ਆਪ ਕਰ ਲਵੇ। ਭੈਣ ਹੁਣਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਬਸ ਮੁੰਡਾ ਆਪਣਾ ਵਿਆਹ ਆਪ ਕਰ ਲਵੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਤੇ ਮੁੰਡਾ 1-2 ਸਾਲ ਵੱਡਾ ਹੀ ਹੋਵੇ, ਜੱਟਾਂ ਦਾ ਹੀ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ ਤੇ ਭੈਣ ਦਾ ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਮੁੰਡਾ ਵੀ ਅੰਮ੍ਰਿਤਧਾਰੀ ਚਾਹੀਦਾ ਹੈ ਤੇ ਮੁੰਡਾ ਰਮਦਾਸੀਆਂ ਸਿੱਖਾਂ ਦਾ ਹੀ ਹੋਵੇ। ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ। ਸਰਕਾਰੀ ਜੌਬ ਵਾਲਾ ਹੋਵੇ ਤਾਂ ਬਾਹਲਾ ਵਧੀਆ, ਵਿਆਹ ਵਧੀਆ ਕਰ ਦੇਣਗੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਦੀ ਉਮਰ ਹੈਗੀ ਹੈ 26 ਸਾਲ ਤੇ ਭੈਣ ਉਹਨਾਂ ਨੇ ਆਪਦੀ ਕਾਸਟ ਦੇ ਵਿੱਚ ਹੀ ਕਰਨਾ ਹੈ। ਧੰਨਵਾਦ ਜੀ।